ਜੈ ਬਾਬਾ ਜੀ।
ਜੈ ਬਾਬੇ ਦੀ, ਜੈ ਮਸਤਾਂ ਦੀ ਜੀ। ਮੈਂ ਪ੍ਰਵੀਨ ਕੁਮਾਰ, ਪਿੰਡ ਮੀਰਪੁਰ, ਵੱਡਾ ਮੀਰਪੁਰ, ਗੁਰਦਾਸਪੁਰ ਤੇ ਬ- ਬਾਬਾ ਜੀ ਦੇ ਦਰਬਾਰ ਤੋਂ ਬੋਲਦਾ, ਸੇਵਾਦਾਰ ਹਾਂ ਮੈਂ। ਠੀਕ ਹੈ ਜੀ। ਹੋਰ ਸਰਕਾਰ?
ਸਰ, ਇਹ ਜਿਹੜਾ ਮੇਲਾ ਹੈ ਕਦੋਂ ਮਨਾਇਆ ਜਾ ਰਿਹਾ ਤੇ ਕਿਹੜੇ ਕਿਹੜੇ ਜਿਹੜੇ ਆ ਕਲਾਕਾਰ ਇੱਥੇ ਆ ਰਹੇ ਨੇ ਤੇ ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਉਹ ਪਹੁੰਚ ਰਹੀਆਂ ਨੇ?
ਇਹ ਮੇਲਾ ਜੀ ਇੱਕੀਵਾਂ ਮੇਲਾ ਜੀ। ਇਹ ਇੱਕੀਵਾਂ ਮੇਲਾ ਮੈਂ ਆਪਣੀ ਕਮਾਈ ਦੇ ਵਿੱਚੋਂ ਕਰਵਾਉਂਦਾ ਜੀ, ਹਰ ਸਾਲ ਕਰਵਾਉਂਦਾ। ਇੱਥੇ ਬਹੁਤ ਵੱਡੇ ਕਲਾਕਾਰ ਆਉਂਦੇ ਆ। ਇੱਥੇ ਸਾਬਰ ਕੋਟੀ ਵਗੈਰਾ, ਉਹ ਅੱਠ ਸਾਲ ਲਗਾਤਾਰ ਫਰੀ ਗਾ ਕੇ ਗਿਆ ਜੀ ਇਹਦੇ ਦਰਬਾਰ ਦੇ ਉੱਤੇ। ਹੁਣ ਵੀ ਆਖਦੀ ਉਸਦਾ ਬੇਟਾ ਅਲੈਕਸ ਕੋਟੀ, ਫਿਰ ਮਾਸਟਰ ਸਲੀਮ ਦਾ ਬੇਟਾ ਸਾਦਿਲ ਸਲੀਮ ਤੇ ਮ- ਆਪਣੇ ਸਾਬਰ ਇਹਦਾ ਸਲੀਮ ਦਾ ਭ- ਭਾਈ ਵੱਡੇ ਕਾਲੂ ਸਾਹਿਬ ਕੋਟੀ, ਉਹ ਵੀ ਆ ਰਹੇ ਨੇ। ਅੱਗੇ ਸਾਜਨ ਪਰਦੇਸੀ ਜੀ ਕਲਾਕਾਰ, ਉਹ ਵੀ ਆ ਰਹੇ। ਰਮੇਸ਼ ਸੁਨੱਖਾ ਜੀ ਆ ਰਹੇ ਨੇ। ਇਹ ਸਾਰੇ ਕਲਾਕਾਰ ਤੇ ਜਿਹੜੀ ਸ- ਦੁਨੀਆ ਸਤਾਰਾਂ ਤਰੀਕ ਨੂੰ ਮੇਲਾ ਐਕਟਿਵ ਰਿਹਾ, ਸਤਾਰਾਂ ਛੇ ਚੌਵੀ ਦਿਨ ਸੋਮਵਾਰ ਨੂੰ ਜੋ ਹੋ ਰਿਹਾ। ਤੇ ਇੱਥੇ ਦੂਰੋਂ ਦੂਰੋਂ ਵੀ ਸੰਗਤਾਂ ਆ ਰਹੀਆਂ, ਯੂਪੀ ਤੋਂ ਵੀ ਆ ਰਹੀਆਂ ਜੀ। ਯੂਪੀ ਤੋਂ, ਅੰਮ੍ਰਿਤਸਰੋਂ, ਡੇਰਾ ਬਾਬਾ ਨਾਨਕ, ਪਠਾਨਕੋਟ ਤੋਂ, ਮਤਲਬ ਕਿ ਜਿੱਥੋਂ ਜਿੱਥੋਂ ਕਿਸੇ ਨੂੰ ਪਤਾ ਲੱਗ ਜਾਏ। ਪਤਾ ਨਹੀਂ ਮੈਨੂੰ ਤੇ ਕੁਝ ਪਤਾ ਨਹੀਂ ਲੱਗਦਾ ਜੀ ਵੀ ਕਦੋਂ ਕਿੱਥੋਂ ਕਿੱਥੋਂ ਆ ਰਿਹਾ। ਉਦੋਂ ਹੀ ਪਤਾ ਲੱਗਦਾ, ਬਾਬਾ ਜੀ ਅਸੀਂ ਆ ਗਏ ਦੇ ਹਾਂ ਜੀ, ਅਸੀਂ ਫਲਾਣੇ ਥਾਂ ਆ, ਅਸੀਂ ਮੇਲਾ ਵੇਖ ਕੇ ਗਏ ਹਾਂ ਜੀ ਤੁਹਾਡੇ। ਤੇ ਮੈਨੂੰ ਤਾਂ ਕੋਈ ਪਤਾ ਨਹੀਂ ਜੀ ਕੌਣ ਆਂਦਾ ਕੌਣ ਨਹੀਂ ਆਂਦਾ। ਜਿਹੜਾ ਆਂਦਾ, ਜੇ ਕੋਈ ਆਂਦਾ ਤੇ ਬਾਬਾ ਜੀ ਝੋਲੀਆਂ ਭਰ ਕੇ ਹੀ ਭੇਜਦੇ ਆ ਜੀ, ਤਾਂ ਹੀ ਦੂਜੀ ਵਾਰੀ ਲੋਕ ਆਂਦੇ ਆ। ਕੋਈ ਕਲਾਕਾਰ ਜਿੰਨੇ ਵੀ ਆ, ਕਦੀ ਮੇਰੇ ਕੋਲ ਕਦੀ ਕਿਸੇ ਨੇ ਪੈਸਾ ਨਹੀਂ ਮੰਗਿਆ। ਜੋ ਵੀ ਤਿਲ ਫੁੱਲ ਬਾਬਾ ਜੀ ਦੀ ਉਹ ਆ ਜਾਂਦਾ ਝੋਲੀ ਚੋਂ, ਉਹੀ ਦੇ ਲੈ ਕੇ ਚੁੱਪ ਕਰਕੇ ਚੱਲ ਜਾਂਦਾ। ਕਦੀ ਨਹੀਂ ਕਿਸੇ ਨੇ ਮੇਰੇ ਨਾਲ ਅਜੇ ਤੱਕ ਪੈਸਾ ਕੀਤਾ ਹੀ ਨਹੀਂ ਜੀ।
ਸੁਣਨ ਚ ਆ ਰਿਹਾ ਹੈ ਕਿ ਨਕੋਦਰ ਤੋਂ ਵੀ ਬਾਬਾ ਜੀ ਆ ਰਹੇ ਨੇ।
ਹਾਂਜੀ।
ਉਹਨਾਂ ਬਾਰੇ ਚਾਨਣਾ ਪਾਇਓ।
ਬਾਪੂ ਦੇਵ ਜੀ ਗੱਦੀ ਨਸ਼ੀਨ, ਬਾਪੂ ਬ੍ਰਹਮ ਜੋਗੀ ਜੀ ਸਰਕਾਰ, ਉਹਨਾਂ ਦੇ ਗੱਦੀ ਨਸ਼ੀਨ ਬਾਪੂ ਦੇਵ ਜੀ ਆ, ਉਹ ਆ ਰਹੇ ਆ ਜੀ, ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਜੀ। ਉਹ ਦੋ ਤਿੰਨ ਵਾਰੀ ਸਾਡੇ ਕੋਲ ਅੱਗੇ, ਉਹਨਾਂ ਨਾਲ ਬਹੁਤ ਪਿਆਰ ਆ ਜੀ ਮੇਰਾ, ਮੈਂ ਬਹੁਤ ਪਿਆਰ ਮੈਨੂੰ ਕਰਦੇ ਆ। ਇਸ ਕਰਕੇ ਮੂਲਿਆਂਵਾਲ ਤੋਂ ਵੀ ਆ ਰਹੇ ਆ ਸੰਤੋਂ ਤੋਂ, ਸੰਤ ਅਸਨੀ ਸਾਈਂ ਜੀ। ਉਹ ਇੱਕ ਅੱਡਾ ਵੱਡਾ ਦਰਬਾਰ ਆ ਜੀ, ਉੱਥੇ ਤਿੰਨ ਸੌ ਪੈਂਹਠ ਦਿਨ ਹੁੰਦੇ ਨਾ ਸਾਲ ਦੇ। ਤੇ।